Punjabi Ekta ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੀਆਂ ਵੱਡੀਆਂ ਖਬਰਾਂ। ਪੰਜਾਬ ਦੀਆਂ ਔਰਤਾਂ ਨੂੰ ਮਿਲਣਗੇ ਇੱਕ ਇੱਕ ਹਜ਼ਾਰ ਰੁਪਏ, ਐਮਐਲਏ ਬਲਜਿੰਦਰ ਕੌਰ ਨੇ ਸੁਣਾਈ ਖੁਸ਼ਖਬਰੀ। ਐਮਪੀ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਅਰਜ਼ੀ ਤੇ ਅੱਜ ਹਾਈ ਕੋਰਟ 'ਚ ਹੋਵੇਗੀ ਸੁਣਵਾਈ, ਹਾਈ ਕੋਰਟ ਵੱਲੋਂ ਸੁਣਾਇਆ ਜਾ ਸਕਦਾ ਹੈ ਕੋਈ ਵੱਡਾ ਫੈਸਲਾ। ਮੁਅੱਤਲ ਐਸਐਸਪੀ ਰਵਜੋਤ ਕੌਰ ਬਾਰੇ ਆਈ ਵੱਡੀ ਖਬਰ, ਇੱਕ ਮਹੀਨੇ ਬਾਅਦ ਦਾਖਲ ਕੀਤੀ ਗਈ ਚਾਰਜਸ਼ੀਟ। ਚੋਣ ਡਿਊਟੀ ਤੇ ਜਾਂਦੇ ਮਾਰੇ ਗਏ ਅਧਿਆਪਕ ਜੋੜੇ ਦੇ ਬੱਚਿਆਂ ਲਈ ਸੀਐਮ Bhagwant Mann ਦਾ ਵੱਡਾ ਐਲਾਨ, ਕਿਹਾ ਬੱਚਿਆਂ ਦੀ ਸਾਰੀ ਪੜ੍ਹਾਈ ਦੀ ਜ਼ਿੰਮੇਵਾਰੀ ਨਿਭਾਏਗੀ ਸਰਕਾਰ। ਮਨਪ੍ਰੀਤ ਬਾਦਲ ਦੀ ਧੀ ਰੀਆ ਦੀ ਮਰਤੰਡ ਸਿੰਘ ਨਾਲ ਹੋਈ ਮੰਗਣੀ, ਵਿਕਰਮ ਦਿੱਤਿਆ ਸਿੰਘ ਨੇ ਦਿੱਤੀ ਜਾਣਕਾਰੀ। ਸ਼੍ਰੋਮਣੀ ਅਕਾਲੀ ਦਲ ਵੱਲੋਂ ਗਿੱਦੜਬਾਹਾ 'ਚ ਬੂਥ ਕੈਪਚਰਿੰਗ ਦਾ ਇਲਜ਼ਾਮ, ਆਪ ਐਮਐਲਏ ਡਿੰਪੀ ਢਿੱਲੋਂ ਦੇ ਭਰਾ ਖਿਲਾਫ ਚੋਣ ਕਮਿਸ਼ਨ ਨੂੰ ਕੀਤੀ ਸ਼ਿਕਾਇਤ। ਪੰਜਾਬ ਦੇ ਦਸ ਜ਼ਿਲ੍ਹਿਆਂ ਲਈ ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ, ਪੰਜ ਦਿਨਾਂ ਦੇ ਮੌਸਮ ਬਾਰੇ ਦਿੱਤੀ ਅਹਿਮ ਜਾਣਕਾਰੀ। ਪੰਜਾਬ ਵਿੱਚ ਇਸ ਜਗ੍ਹਾ ਰੱਦ ਹੋਈਆਂ ਚੋਣਾਂ, ਹੁਣ ਕੱਲ੍ਹ ਨੂੰ ਦੁਬਾਰਾ ਪੈਣਗੀਆਂ ਵੋਟਾਂ। ਪੰਜਾਬ ਵਿੱਚ ਚੋਣਾਂ ਵਿਚਾਲੇ ਸਿਆਸੀ ਹਲਚਲ ਤੇਜ਼, ਰਾਜਾ ਵੜਿੰਗ ਨੇ ਆਪ ਵਿਧਾਇਕ ਦੇ ਭਰਾ ਤੇ ਬੂਥ ਕੈਪਚਰਿੰਗ ਦੇ ਲਗਾਏ ਦੋਸ਼। ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਲਈ VOTING ਹੋ ਗਈ ਹੈ। ਇਸ ਦੌਰਾਨ ਮੰਤਰੀ ਪ੍ਰੋਫੈਸਰ ਬਲਜਿੰਦਰ ਕੌਰ ਨੇ ਦਾਅਵਾ ਕੀਤਾ ਹੈ ਕਿ ਇਹ ਚੋਣਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੀ ਕਿਸਮਤ ਤੈਅ ਕਰਨਗੀਆਂ। ਉਹਨਾਂ ਨੇ ਇਹ ਵੀ ਦੁਹਰਾਇਆ ਹੈ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪੰਜਾਬ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਪੰਚਾਇਤ ਸਮਿਤੀ ਚੋਣਾਂ ਲਈ VOTING ਹੋ ਗਈ ਹੈ। ਇਸ ਦੌਰਾਨ ਐਮਐਲਏ ਪ੍ਰੋਫੈਸਰ ਬਲਜਿੰਦਰ ਕੌਰ ਨੇ ਦਾਅਵਾ ਕੀਤਾ ਹੈ ਕਿ ਇਹ ਚੋਣਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੀ ਕਿਸਮਤ ਤੈਅ ਕਰਨਗੀਆਂ। ਉਹਨਾਂ ਨੇ ਇਹ ਵੀ ਦੁਹਰਾਇਆ ਹੈ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਪ੍ਰਤੀ ਮਹੀਨਾ ਦੇਣ ਦਾ ਵਾਅਦਾ ਵੀ ਪੂਰਾ ਕੀਤਾ ਜਾਵੇਗਾ। ਐਮਐਲਏ ਬਲਜਿੰਦਰ ਕੌਰ ਨੇ ਬਠਿੰਡਾ ਦੇ ਵੱਖ-ਵੱਖ ਪੋਲਿੰਗ ਸਟੇਸ਼ਨਾਂ ਦਾ ਦੌਰਾ ਕੀਤਾ। ਉਹਨਾਂ ਨੇ ਇਸ ਮੌਕੇ ਕਿਹਾ ਕਿ ਧੁੰਦ ਦੇ ਬਾਵਜੂਦ ਵੱਡੀ ਗਿਣਤੀ 'ਚ ਵੋਟਰ ਆਪਣੀ ਵੋਟ ਪਾਉਣ ਲਈ ਬਾਹਰ ਆ ਰਹੇ ਹਨ, ਜੋ ਆਮ ਆਦਮੀ ਪਾਰਟੀ ਸਰਕਾਰ ਦੇ ਕੰਮ ਪ੍ਰਤੀ ਜਨਤਾ ਦੇ ਉਤਸ਼ਾਹ ਨੂੰ ਦਰਸਾਉਂਦਾ ਹੈ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਸਰਕਾਰ ਨੇ ਹਰ ਪਿੰਡ ਵਿੱਚ ਪਾਣੀ ਮੁਹੱਈਆ ਕਰਵਾਇਆ ਹੈ, ਛੋਟੀਆਂ ਸਮੱਸਿਆਵਾਂ ਦਾ ਹੱਲ ਕੀਤਾ ਹੈ ਤੇ ਵੱਡੇ ਪੱਧਰ ਤੇ ਰੁਜ਼ਗਾਰ ਦਿੱਤਾ ਹੈ ਤੇ ਹਰ ਘਰ ਨੂੰ ਛੇ ਸੌ ਯੂਨਿਟ ਮੁਫਤ ਬਿਜਲੀ ਦਿੱਤੀ ਹੈ। ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਪਟੀਸ਼ਨ ਤੇ ਹਾਈ ਕੋਰਟ 'ਚ ਪਿਛਲੇ ਦਿਨੀ ਸੁਣਵਾਈ ਹੋਈ ਸੀ ਅਤੇ ਹਾਈ ਕੋਰਟ ਨੇ ਸੁਣਵਾਈ ਅੱਜ ਤੱਕ ਮੁਲਤਵੀ ਕਰ ਦਿੱਤੀ ਸੀ ਅਤੇ ਅੱਜ ਮੁੜ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੀ ਪੈਰੋਲ ਪਟੀਸ਼ਨ ਤੇ ਹਾਈ ਕੋਰਟ 'ਚ ਸੁਣਵਾਈ ਹੋਣੀ ਹੈ। ਪਿਛਲੀ ਸੁਣਵਾਈ ਦੌਰਾਨ ਪੰਜਾਬ ਸਰਕਾਰ ਨੇ ਅੰਮ੍ਰਿਤਪਾਲ ਸਿੰਘ ਬਾਰੇ ਇੱਕ ਮਹੱਤਵਪੂਰਨ ਦਾਅਵਾ ਕੀਤਾ ਸੀ। ਸਰਕਾਰ ਨੇ ਪੰਜਾਬ ਤੇ ਹਰਿਆਣਾ ਹਾਈ ਕੋਰਟ 'ਚ ਕਿਹਾ ਸੀ ਕਿ ਅੰਮ੍ਰਿਤਪਾਲ ਸਿੰਘ ਸਮਾਜ ਵਿਰੋਧੀ ਤੱਤਾਂ ਅਤੇ ਗੈਂਗਸਟਰਾਂ ਦੇ ਸੰਪਰਕ ਵਿੱਚ ਸੀ ਅਤੇ ਪੰਦਰਾਂ ਲੋਕਾਂ ਦੇ ਕਤਲ ਦੀ ਸਾਜ਼ਿਸ਼ ਰਚ ਰਹੇ ਸੀ, ਉਹ ਰਾਸ਼ਟਰੀ ਸੁਰੱਖਿਆ ਲਈ ਖਤਰਾ ਹੈ। ਅਤੇ ਉੱਥੇ ਹੀ ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਨੇ ਜਾਣਕਾਰੀ ਦਿੰਦਿਆਂ ਦੱਸਿਆ ਸੀ ਕਿ ਅਦਾਲਤ ਵਿੱਚ ਸਰਕਾਰ ਵੱਲੋਂ ਦਾਇਰ ਜਵਾਬ ਤੇ ਬਹਿਸ ਹੋਈ ਸੀ। ਬਚਾਅ ਪੱਖ ਨੇ ਦਲੀਲ ਦਿੱਤੀ ਸੀ ਕਿ ਅੰਮ੍ਰਿਤਪਾਲ ਸਿੰਘ ਨੂੰ ਕਸਟਡੀ ਪੈਰੋਲ ਦਿੱਤੀ ਜਾਵੇ, ਜਿਸ ਨਾਲ ਕਾਨੂੰਨ ਵਿਵਸਥਾ ਨੂੰ ਕੋਈ ਖ਼ਤਰਾ ਨਹੀਂ ਹੈ। ਵਕੀਲ ਨੇ ਸੰਸਦ ਮੈਂਬਰ ਇੰਜੀਨੀਅਰ ਰਸ਼ੀਦ ਅਤੇ ਪੱਪੂ ਯਾਦਵ ਦੀ ਮਿਸਾਲ ਦਿੰਦਿਆਂ ਕਿਹਾ ਕਿ ਜਿਸ ਤਰ੍ਹਾਂ ਇਨ੍ਹਾਂ ਆਗੂਆਂ ਨੂੰ ਰਾਹਤ ਦਿੱਤੀ ਗਈ ਸੀ, ਉਸੇ ਤਰਜ਼ 'ਤੇ ਅੰਮ੍ਰਿਤਪਾਲ ਸਿੰਘ ਨੂੰ ਵੀ ਸਰਦ ਰੁੱਤ ਇਜਲਾਸ ਵਿੱਚ ਹਿੱਸਾ ਲੈਣ ਦੀ ਇਜਾਜ਼ਤ ਦਿੱਤੀ ਜਾਵੇ, ਤਾਂ ਜੋ ਉਹ ਆਪਣੇ ਹਲਕੇ ਦੇ ਪੱਖ ਦੇ ਮੁੱਦੇ ਸੰਸਦ ਵਿੱਚ ਚੁੱਕ ਸਕਣ। ਤਰਨਤਾਰਨ ਵਿਧਾਨ ਸਭਾ ਸੀਟ 'ਤੇ ਹੋਈ ਜ਼ਿਮਨੀ ਚੋਣ ਦੌਰਾਨ ਤਰਨਤਾਰਨ ਦੀ ਐਸਐਸਪੀ ਰਵਜੋਤ ਕੌਰ ਗਰੇਵਾਲ ਖਿਲਾਫ ਤਕਰੀਬਨ ਇੱਕ ਮਹੀਨੇ ਬਾਅਦ ਚਾਰਜਸ਼ੀਟ ਦਾਖਲ ਕੀਤੀ ਗਈ ਹੈ, ਜਿਸ 'ਤੇ ਇਹ ਸਵਾਲ ਉੱਠ ਰਹੇ ਹਨ ਕਿ ਪੰਜਾਬ ਸਰਕਾਰ ਵੱਲੋਂ ਮੁਅੱਤਲ ਐਸਐਸਪੀ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਦਰਅਸਲ ਇੱਕ ਮਹੀਨੇ ਤੋਂ ਸੀਐਮ Bhagwant Mann ਵਿਦੇਸ਼ ਦੌਰੇ 'ਤੇ ਹੋਣ ਕਾਰਨ ਮਾਮਲੇ ਸੰਬੰਧੀ ਜਾਂਚ ਇੱਕ ਮਹੀਨੇ ਤੱਕ ਲਟਕੀ ਰਹੀ। ਮਿਲੀ ਜਾਣਕਾਰੀ ਮੁਤਾਬਿਕ ਤਰਨਤਾਰਨ ਦੇ ਸੀਨੀਅਰ ਪੁਲਿਸ ਸੁਪਰਡੈਂਟ ਰਵਜੋਤ ਕੌਰ ਗਰੇਵਾਲ, ਜਿਨ੍ਹਾਂ ਨੂੰ ਵਿਧਾਨ ਸਭਾ ਉਪ ਚੋਣ ਤੋਂ ਪਹਿਲਾਂ ਭਾਰਤੀ ਚੋਣ ਕਮਿਸ਼ਨ ਦੁਆਰਾ ਮੁਅੱਤਲ ਕੀਤਾ ਗਿਆ ਸੀ, ਨੂੰ ਰਸਮੀ ਤੌਰ 'ਤੇ ਪੱਖਪਾਤੀ ਆਚਰਣ ਦੇ ਆਧਾਰ 'ਤੇ ਚਾਰਜਸ਼ੀਟ ਸੌਂਪ ਦਿੱਤੀ ਗਈ ਹੈ। ਇਸ ਤੋਂ ਇਲਾਵਾ ਗਰੇਵਾਲ ਨੂੰ ਇਲਜ਼ਾਮਾਂ ਦਾ ਜਵਾਬ ਦੇਣ ਲਈ ਇੱਕ ਮਹੀਨਾ ਦਿੱਤਾ ਗਿਆ ਹੈ। ਇਸ ਤੋਂ ਬਾਅਦ ਹੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਬੀਤੇ ਦਿਨੀਂ ਸਵੇਰੇ ਸਵੇਰੇ ਮੋਗਾ ਦੇ ਬਾਘਾ ਪੁਰਾਣਾ 'ਚ ਚੋਣ ਡਿਊਟੀ 'ਤੇ ਜਾਂਦਿਆਂ ਅਧਿਆਪਕ ਜੋੜੇ ਦੀ ਸੜਕ ਹਾਦਸੇ 'ਚ ਮੌਤ ਹੋ ਗਈ ਸੀ। ਇਸ ਹਾਦਸੇ ਨੇ ਉਹਨਾਂ ਦੇ ਧੀ ਪੁੱਤਰ ਦੇ ਸਿਰੋਂ ਇੱਕੋ ਝਟਕੇ ਮਾਪਿਆਂ ਦਾ ਸਾਇਆ ਖੋਹ ਲਿਆ ਹੈ। ਮੁੱਖ ਮੰਤਰੀ Bhagwant Mann ਨੇ ਅਧਿਆਪਕ ਜੋੜੇ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਦੁੱਖ ਵੰਡਾਇਆ ਹੈ। ਇਸ ਦੇ ਨਾਲ ਹੀ ਉਹਨਾਂ ਨੇ ਦੋਹਾਂ ਬੱਚਿਆਂ ਦੀ ਪੜ੍ਹਾਈ ਦੀ ਪੂਰੀ ਜ਼ਿੰਮੇਵਾਰੀ ਚੁੱਕਣ ਦਾ ਵੀ ਐਲਾਨ ਕੀਤਾ ਹੈ। ਇਸ ਸੰਬੰਧੀ ਮੁੱਖ ਮੰਤਰੀ Bhagwant Mann ਨੇ ਟਵੀਟ ਕਰਕੇ ਕਿਹਾ ਕਿ ਸਾਡੇ ਬਹੁਤ ਹੀ ਹੋਣਹਾਰ ਅਧਿਆਪਕ ਜਸਕਰਨ ਸਿੰਘ ਭੁੱਲਰ, ਅੰਗਰੇਜ਼ੀ ਮਾਸਟਰ, ਸਰਕਾਰੀ ਹਾਈ ਸਕੂਲ ਖੋਟੇ ਅਤੇ ਉਹਨਾਂ ਦੀ ਧਰਮ ਪਤਨੀ ਕਮਲਜੀਤ ਕੌਰ, ਡੀਪੀਆਈ, ਸਰਕਾਰੀ ਕੰਨਿਆ ਹਾਈ ਸਕੂਲ ਪੱਤੋ ਹੀਰਾ ਸਿੰਘ, ਜ਼ਿਲ੍ਹਾ ਮੋਗਾ ਦਾ ਸਵੇਰੇ ਚੋਣ ਡਿਊਟੀ ਦੇਣ ਜਾਂਦਿਆਂ ਸੰਘਣੀ ਧੁੰਦ ਕਰਕੇ ਐਕਸੀਡੈਂਟ ਹੋ ਗਿਆ। ਉਹ ਦੋਵੇਂ ਸਾਡੇ ਵਿਚਕਾਰ ਨਹੀਂ ਰਹੇ। ਮੈਂ ਦੋਵਾਂ ਦੇ ਮਾਪਿਆਂ ਨਾਲ ਗੱਲਬਾਤ ਕੀਤੀ ਹੈ। ਦੁੱਖ 'ਚ ਪਰਿਵਾਰ ਦੇ ਗਮ 'ਚ ਸ਼ਰੀਕ ਹਾਂ। ਦੋਵੇਂ ਛੋਟੇ ਬੱਚਿਆਂ ਦੀ ਸਾਰੀ ਪੜ੍ਹਾਈ ਦੀ ਜ਼ਿੰਮੇਵਾਰੀ ਸਰਕਾਰ ਨਿਭਾਵੇਗੀ। ਪਰਮਾਤਮਾ ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਵਿਛੜੀਆਂ ਰੂਹਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਪੰਜਾਬ ਦੇ ਸਾਬਕਾ ਵਿੱਤ ਮੰਤਰੀ ਮਨਪ੍ਰੀਤ ਬਾਦਲ ਦੀ ਧੀ ਰੀਆ ਦੀ ਮੰਗਣੀ ਜੰਮੂ ਕਸ਼ਮੀਰ ਦੇ ਸ਼ਾਹੀ ਪਰਿਵਾਰ ਅਤੇ ਸੀਨੀਅਰ ਕਾਂਗਰਸੀ ਨੇਤਾ ਕਰਨ ਸਿੰਘ ਦੇ ਪੋਤੇ ਆਰ ਕੇ ਮਰਤੰਡ ਸਿੰਘ ਨਾਲ ਹੋਈ ਹੈ। ਇਹ ਜਾਣਕਾਰੀ ਉਹਨਾਂ ਦੇ ਪੁੱਤਰ ਵਿਕਰਮਾਦਿੱਤਿਆ ਸਿੰਘ ਨੇ ਖੁਦ ਦਿੱਤੀ ਹੈ। ਉਹਨਾਂ ਨੇ ਦੋਵਾਂ ਦੇ ਉਜਵਲ ਭਵਿੱਖ ਦੀ ਕਾਮਨਾ ਕੀਤੀ ਹੈ। ਮਾਧਵ ਰਾਓ ਸਿੰਧੀਆ ਦਾ ਦੋਹਤਾ ਹੈ। ਮਰਤੰਡ ਸਿੰਘ ਜੋਤੀਰਾਦਿੱਤਿਆ ਦਾ ਸਕਾ ਭਾਂਜਾ ਹੈ। ਇਸ ਪੋਸਟ ਵਿੱਚ ਵਿਕਰਮਾਦਿੱਤਿਆ ਸਿੰਘ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਫੇਸਬੁੱਕ 'ਤੇ ਪੋਸਟ ਕਰਦੇ ਹੋਏ ਲਿਖਿਆ ਕਿ ਮਾਤਾ ਦੇਵੀ ਦੇ ਆਸ਼ੀਰਵਾਦ ਨਾਲ ਸਾਨੂੰ ਇਹ ਐਲਾਨ ਕਰਦੇ ਹੋਏ ਬਹੁਤ ਇਹ ਐਲਾਨ ਕਰਦੇ ਹੋਏ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੇ ਪੁੱਤਰ ਆਰ ਕੇ ਮਰਤੰਡ ਸਿੰਘ ਦੀ ਮੰਗਣੀ ਰੀਆ ਬਾਦਲ ਨਾਲ ਹੋ ਗਈ ਹੈ। ਰੀਆ ਸਰਦਾਰ ਅਤੇ ਸਰਦਾਰਨੀ ਮਨਪ੍ਰੀਤ ਸਿੰਘ ਬਾਦਲ ਦੀ ਧੀ ਹੈ। ਅਸੀਂ ਉਹਨਾਂ ਦੋਵਾਂ ਨੂੰ ਆਪਣੇ ਪਿਆਰ ਅਤੇ ਉਜਵਲ ਭਵਿੱਖ ਲਈ ਸ਼ੁਭਕਾਮਨਾਵਾਂ ਭੇਜਦੇ ਹਾਂ। ਗਿੱਦੜਬਾਹਾ ਵਿਧਾਨ ਸਭਾ ਹਲਕੇ 'ਚ VOTING ਦੌਰਾਨ ਗੰਭੀਰ ਬੇਨਿਯਮੀਆਂ ਦਾ ਦੋਸ਼ ਲਗਾਉਂਦੇ ਹੋਏ ਪੰਜਾਬ ਰਾਜ ਚੋਣ ਕਮਿਸ਼ਨ ਕੋਲ ਸ਼ਿਕਾਇਤ ਦਰਜ ਕਰਵਾਈ ਗਈ ਹੈ। ਸ਼ਿਕਾਇਤ ਵਿੱਚ ਬੂਥ ਕੈਪਚਰਿੰਗ, ਚੋਣ ਨਿਗਰਾਨੀ ਉਪਕਰਨਾਂ ਨੂੰ ਨੁਕਸਾਨ ਪਹੁੰਚਾਉਣ, ਵੋਟਰਾਂ ਨੂੰ ਡਰਾਉਣ ਧਮਕਾਉਣ ਅਤੇ ਕਥਿਤ ਪੁਲਿਸ ਮਿਲੀਭੁਗਤ ਦੇ ਗੰਭੀਰ ਦੋਸ਼ ਲਗਾਏ ਗਏ ਹਨ। ਸ਼ਿਕਾਇਤ ਦੇ ਅਨੁਸਾਰ ਆਮ ਆਦਮੀ ਪਾਰਟੀ ਦੇ ਗਿੱਦੜਬਾਹਾ ਦੇ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਦਾ ਭਰਾ ਸੰਨੀ ਢਿੱਲੋਂ ਉਰਫ ਕਥਿਤ ਤੌਰ 'ਤੇ ਪੁਲਿਸ ਕਰਮਚਾਰੀਆਂ ਨਾਲ ਇੱਕ ਪੋਲਿੰਗ ਸਟੇਸ਼ਨ 'ਤੇ ਪਹੁੰਚਿਆ ਅਤੇ ਜਾਣਬੁੱਝ ਕੇ ਚੋਣ ਨਿਗਰਾਨੀ ਕੈਮਰਿਆਂ ਨੂੰ ਨੁਕਸਾਨ ਪਹੁੰਚਾਇਆ। ਇਲਜ਼ਾਮ ਹੈ ਕਿ ਪੋਲਿੰਗ ਸਟੇਸ਼ਨ ਨੂੰ ਬਾਅਦ ਵਿੱਚ ਕੈਦ ਕੀਤਾ ਗਿਆ, ਵੋਟਰਾਂ ਨੂੰ ਪ੍ਰਭਾਵਿਤ ਕੀਤਾ ਅਤੇ ਵੋਟਿੰਗ ਪ੍ਰਕਿਰਿਆ ਵਿੱਚ ਵਿਘਨ ਪਾਇਆ ਗਿਆ ਹੈ। ਇਹ ਕਥਿਤ ਤੌਰ 'ਤੇ ਪੁਲਿਸ ਅਧਿਕਾਰੀਆਂ ਦੀ ਮੌਜੂਦਗੀ ਵਿੱਚ ਹੋਇਆ ਹੈ, ਜੋ ਨਾ ਸਿਰਫ ਕਾਰਵਾਈ ਕਰਨ ਵਿੱਚ ਅਸਫਲ ਰਹੇ ਬਲਕਿ ਗੈਰ ਕਾਨੂੰਨੀ ਗਤੀਵਿਧੀਆਂ ਦਾ ਸਮਰਥਨ ਵੀ ਕਰਦੇ ਰਹੇ। ਇਸ ਦੇ ਨਾਲ ਹੀ ਸ਼ਿਕਾਇਤ ਕਾਨੂੰਨੀ ਸੈੱਲ ਦੇ ਚੇਅਰਮੈਨ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਐਡਵੋਕੇਟ ਅਰਸ਼ਦੀਪ ਕਲੇਰ ਵੱਲੋਂ ਵੀ ਦਾਇਰ ਕੀਤੀ ਗਈ ਹੈ। ਸ਼ਿਕਾਇਤ ਵਿੱਚ ਮੰਗ ਕੀਤੀ ਗਈ ਹੈ ਕਿ ਸ਼ਿਕਾਇਤ ਦਾ ਤੁਰੰਤ ਨੋਟਿਸ ਲਿਆ ਜਾਵੇ, ਕਥਿਤ ਤੌਰ 'ਤੇ ਸ਼ਾਮਿਲ ਪੁਲਿਸ ਅਧਿਕਾਰੀਆਂ ਸਮੇਤ ਸਾਰੇ ਮੁਲਜ਼ਮਾਂ ਵਿਰੁੱਧ ਤੁਰੰਤ ਐਫ ਆਈ ਆਰ ਦਰਜ ਕੀਤੀ ਜਾਵੇ। ਉਨ੍ਹਾਂ ਕਿਹਾ ਕਿ ਮੁਲਜ਼ਮ ਪੁਲਿਸ ਕਰਮਚਾਰੀਆਂ ਵਿਰੁੱਧ ਵਿਭਾਗੀ ਕਾਰਵਾਈ ਸ਼ੁਰੂ ਕੀਤੀ ਜਾਵੇ ਅਤੇ ਉਹਨਾਂ ਨੂੰ ਮੁਅੱਤਲ ਕੀਤਾ ਜਾਵੇ। ਜੇ ਲੋੜ ਪਈ ਤਾਂ ਪ੍ਰਭਾਵਿਤ ਪੋਲਿੰਗ ਸਟੇਸ਼ਨਾਂ 'ਤੇ ਦੁਬਾਰਾ ਪੋਲਿੰਗ ਕਰਵਾਈ ਜਾਵੇ। ਭਾਰਤੀ ਮੌਸਮ ਵਿਭਾਗ ਵੱਲੋਂ ਪੰਜਾਬ ਲਈ ਜ਼ਿਲ੍ਹਾਵਾਰ ਮੌਸਮ ਚੇਤਾਵਨੀ ਜਾਰੀ ਕੀਤੀ ਗਈ ਹੈ। ਚੌਦਾਂ ਦਸੰਬਰ ਦੋ ਹਜ਼ਾਰ ਪੱਚੀ ਤੋਂ ਲੈ ਕੇ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਤੱਕ ਰਾਜ ਦੇ ਕਈ ਹਿੱਸਿਆਂ 'ਚ ਸੁੱਕੀ ਠੰਡ ਦੇ ਨਾਲ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਜਤਾਈ ਗਈ ਹੈ, ਜਿਸ ਕਾਰਨ ਆਵਾਜਾਈ ਵੀ ਪ੍ਰਭਾਵਿਤ ਹੋ ਸਕਦੀ ਹੈ। ਭਾਰਤੀ ਮੌਸਮ ਵਿਭਾਗ ਵੱਲੋਂ ਪੰਜਾਬ ਲਈ ਮੌਸਮ ਦੀ ਚੇਤਾਵਨੀ ਜਾਰੀ ਕੀਤੀ ਗਈ ਹੈ। ਅੱਜ ਤੋਂ ਲੈ ਕੇ ਅਠਾਰਾਂ ਦਸੰਬਰ ਦੋ ਹਜ਼ਾਰ ਪੱਚੀ ਤੱਕ ਰਾਜ ਦੇ ਕਈ ਹਿੱਸਿਆਂ 'ਚ ਸੁੱਕੀ ਠੰਡ ਦੇ ਨਾਲ ਸੰਘਣੀ ਧੁੰਦ ਪੈਣ ਦੀ ਸੰਭਾਵਨਾ ਜਤਾਈ ਗਈ ਹੈ, ਜਿਸ ਕਾਰਨ ਆਵਾਜਾਈ ਵੀ ਪ੍ਰਭਾਵਿਤ ਹੋ ਸਕਦੀ ਹੈ। ਮੌਸਮ ਵਿਭਾਗ ਮੁਤਾਬਿਕ ਅੱਜ ਪੰਜਾਬ ਦੇ ਕਈ ਜ਼ਿਲ੍ਹਿਆਂ 'ਚ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਸ ਦੌਰਾਨ ਅੰਮ੍ਰਿਤਸਰ, ਗੁਰਦਾਸਪੁਰ, ਪਠਾਨਕੋਟ, ਤਰਨਤਾਰਨ, ਕਪੂਰਥਲਾ, ਜਲੰਧਰ, ਹੁਸ਼ਿਆਰਪੁਰ, ਨਵਾਂਸ਼ਹਿਰ, ਲੁਧਿਆਣਾ, ਪਟਿਆਲਾ ਸਮੇਤ ਹੋਰ ਜ਼ਿਲ੍ਹਿਆਂ ਵਿੱਚ ਸਵੇਰੇ ਅਤੇ ਰਾਤ ਸਮੇਂ ਕੋਹਰਾ ਪੈਣ ਦੀ ਸੰਭਾਵਨਾ ਹੈ। ਇਸ ਦੇ ਨਾਲ ਹੀ ਸੋਲਾਂ ਦਸੰਬਰ ਤੋਂ ਅਠਾਰਾਂ ਦਸੰਬਰ ਤੱਕ ਮੌਸਮ 'ਚ ਕੁਝ ਸੁਧਾਰ ਆਉਣ ਦੀ ਉਮੀਦ ਹੈ ਅਤੇ ਜ਼ਿਆਦਾਤਰ ਜ਼ਿਲ੍ਹਿਆਂ ਨੂੰ ਕੋਈ ਚੇਤਾਵਨੀ ਨਹੀਂ ਹੈ, ਫਿਰ ਵੀ ਠੰਡ ਦਾ ਅਲਰਟ ਰਹੇਗਾ। ਹਾਲਾਂਕਿ ਮੌਸਮ ਵਿਭਾਗ ਨੇ ਲੋਕਾਂ ਨੂੰ ਸਾਵਧਾਨ ਰਹਿਣ ਅਤੇ ਮੌਸਮ ਸੰਬੰਧੀ ਅਪਡੇਟਾਂ 'ਤੇ ਨਜ਼ਰ ਬਣਾਈ ਰੱਖਣ ਦੀ ਅਪੀਲ ਕੀਤੀ ਹੈ। ਹਲਕਾ ਮਹਿਲ ਕਲਾਂ ਦੇ ਪਿੰਡ ਰਾਏਸਰ ਪਟਿਆਲਾ ਵਿਖੇ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੌਰਾਨ ਉਸ ਸਮੇਂ ਗੰਭੀਰ ਵਿਵਾਦ ਖੜ੍ਹਾ ਹੋ ਗਿਆ, ਜਦੋਂ ਬੂਥ ਨੰਬਰ ਵੀਹ ਉੱਪਰ ਬੈਲਟ ਪੇਪਰਾਂ 'ਚ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਤੱਕੜੀ ਦਰਜ ਨਾ ਹੋਣ ਦਾ ਮਾਮਲਾ ਸਾਹਮਣੇ ਆਇਆ। ਇਸ ਘਟਨਾ ਕਾਰਨ ਕੁਝ ਸਮੇਂ ਲਈ ਚੋਣ ਪ੍ਰਕਿਰਿਆ ਪ੍ਰਭਾਵਿਤ ਰਹੀ ਅਤੇ ਪਿੰਡ ਵਿੱਚ ਤਣਾਅਪੂਰਨ ਮਾਹੌਲ ਬਣ ਗਿਆ। ਮਾਮਲੇ ਦੇ ਸਾਹਮਣੇ ਆਉਂਦੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਅਤੇ ਸਮਰਥਕਾਂ ਵੱਲੋਂ ਭਾਰੀ ਰੋਸ ਪ੍ਰਗਟਾਇਆ ਗਿਆ। ਇਸ ਮੌਕੇ ਅਕਾਲੀ ਆਗੂ ਬਚਿੱਤਰ ਸਿੰਘ ਰਾਏਸਰ ਨੇ ਚੋਣ ਕਮਿਸ਼ਨ ਅਤੇ ਸਰਕਾਰ 'ਤੇ ਗੰਭੀਰ ਦੋਸ਼ ਲਾਉਂਦਿਆਂ ਕਿਹਾ ਕਿ ਇਹ ਸਭ ਕੁਝ ਸੋਚ ਸਮਝ ਕੇ ਕੀਤਾ ਗਿਆ ਹੈ ਤਾਂ ਜੋ ਅਕਾਲੀ ਦਲ ਦੇ ਹੱਕ ਵਿੱਚ ਵੋਟ ਨਾ ਪੈਣ। ਉਹਨਾਂ ਨੇ ਕਿਹਾ ਕਿ ਪੋਸਟਲ ਅਤੇ ਬੈਲਟ ਪੇਪਰਾਂ ਤੋਂ ਚੋਣ ਨਿਸ਼ਾਨ ਹਟਾਉਣਾ ਲੋਕਤੰਤਰ 'ਤੇ ਸਿੱਧਾ ਹਮਲਾ ਹੈ। ਸਥਿਤੀ ਵਿਗੜਦੀ ਦੇਖ ਪ੍ਰਸ਼ਾਸਨ ਤੁਰੰਤ ਹਰਕਤ ਵਿੱਚ ਆਇਆ ਹੈ। ਐਸਡੀਐਮ ਮਹਿਲ ਕਲਾਂ ਬੇਅੰਤ ਸਿੰਘ ਸਿੱਧੂ ਅਤੇ ਡੀਐਸਪੀ ਜਸਪਾਲ ਸਿੰਘ ਧਾਲੀਵਾਲ ਮੌਕੇ 'ਤੇ ਪਹੁੰਚੇ ਅਤੇ ਪਿੰਡ ਵਾਸੀਆਂ ਸਮੇਤ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂਆਂ ਨਾਲ ਗੱਲਬਾਤ ਕਰਕੇ ਸਥਿਤੀ ਦਾ ਜਾਇਜ਼ਾ ਲਿਆ। ਐਸਡੀਐਮ ਬੇਅੰਤ ਸਿੰਘ ਸਿੱਧੂ ਨੇ ਦੱਸਿਆ ਕਿ ਬੂਥ ਨੰਬਰ ਵੀਹ ਸੰਬੰਧੀ ਪੈਦਾ ਹੋਏ ਰੌਲੇ ਬਾਰੇ ਇਲੈਕਸ਼ਨ ਕਮਿਸ਼ਨ ਨੂੰ ਲਿਖਤੀ ਰਿਪੋਰਟ ਭੇਜ ਦਿੱਤੀ ਗਈ ਹੈ ਤੇ ਕਮਿਸ਼ਨ ਦੇ ਨਿਰਦੇਸ਼ਾਂ ਅਨੁਸਾਰ ਇਸ ਬੂਥ 'ਤੇ ਮੁੜ ਚੋਣ ਕਰਵਾਈ ਜਾਵੇਗੀ। ਉਹਨਾਂ ਨੇ ਕਿਹਾ ਕਿ ਜੇਕਰ ਜਾਂਚ ਦੌਰਾਨ ਕਿਸੇ ਅਧਿਕਾਰੀ ਦੀ ਲਾਪਰਵਾਹੀ ਸਾਹਮਣੇ ਆਉਂਦੀ ਹੈ ਤਾਂ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਏਡੀਸੀ ਸਮੇਤ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਏਡੀਸੀ ਅਮਿਤ ਬੇਬੀ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਚੋਣ ਕਮਿਸ਼ਨ ਦੇ ਨਵੇਂ ਤੈਅ ਪ੍ਰੋਗਰਾਮ ਅਨੁਸਾਰ ਪਿੰਡ ਰਾਏਸਰ ਪਟਿਆਲਾ ਦੇ ਬੂਥ ਨੰਬਰ ਵੀਹ 'ਤੇ ਸੋਲਾਂ ਦਸੰਬਰ ਨੂੰ ਸਵੇਰੇ ਅੱਠ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਮੁੜ VOTING ਕਰਵਾਈ ਜਾਵੇਗੀ।
ਚੰਨੀ ਦਾ ਛੱਡੋ ਯਾਰ, ਚੰਨੀ ਤਾਂ ਕੁਝ ਵੀ ਕਹਿ ਦਿੰਦਾ, ਉਹ ਤਾਂ ਕਹਿੰਦਾ ਸੌ ਸੌ ਬੈਲਟ ਪੇਪਰ ਆ ਗਏ ਜੀ, ਕਿੱਥੇ ਆ ਗਏ? ਉਹ ਗੈਰ ਜ਼ਿੰਮੇਵਾਰ ਨੇ, ਉਹ ਤਾਂ ਆਪਣੀ ਹਾਰ ਮੰਨੀ ਜਾਂਦੇ। ਜੇ ਚੰਨੀ ਨੂੰ ਗੈਂਗਸਟਰਾਂ ਦੇ ਫੋਨ ਆ ਰਹੇ ਨੇ ਨਾ, ਤਾਂ ਫਿਰ ਇਹ ਅਕਾਲੀ ਦਲ ਵੱਲੋਂ ਹੋਣੇ, ਕਿਉਂਕਿ ਗੈਂਗਸਟਰਾਂ ਦੀ ਪਾਰਟੀ ਤਾਂ ਉਹ ਬਣ ਗਈ ਜੀ ਅਕਾਲੀ ਦਲ। ਗੈਂਗਸਟਰਾਂ ਨੂੰ ਟਿਕਟਾਂ ਤਾਂ ਉਹ ਦਿੰਦੇ ਨੇ ਜੀ, ਪੁਸ਼ਤ ਪਨਾਹੀਆਂ ਉਹ ਕਰਦੇ ਨੇ। ਅਸੀਂ ਕੋਈ ਗੈਂਗਸਟਰਾਂ ਨਹੀਂ, ਅਸੀਂ ਤਾਂ ਭਰਾਵਾ ਕੰਮਾਂ ਦੇ ਆਧਾਰ ਤੇ, ਅਸੀਂ ਤਾਂ ਆਪਦੇ ਵਿਕਾਸ ਦੇ ਕੰਮਾਂ ਦੇ ਆਧਾਰ ਤੇ ਵੋਟਾਂ ਮੰਗਣ ਵਾਲੇ ਹਾਂ। ਇਹ ਧਰਮ ਦੇ ਆਧਾਰ ਤੇ, ਪੰਥ ਦੇ ਆਧਾਰ ਤੇ, ਕਦੇ ਕਿਸੇ ਜਾਤੀਵਾਦੀ ਦੇ ਆਧਾਰ ਤੇ ਹੋਰਾਂ ਦਾ ਕੰਮ ਹੈ, ਸਾਡਾ ਕੰਮ। ਅਕਾਲੀ ਦਲ ਦੇ ਵੀ ਦੋ ਹਜ਼ਾਰ ਅਠਾਰਾਂ ਸੌ ਦੇ ਨੇੜੇ ਤੇੜੇ ਉਹਨਾਂ ਦੇ ਕੰਮ, ਇਕੱਲੀ ਬਲਾਕ ਸੰਮਤੀ ਦੀ ਗੱਲ ਕਰ ਰਿਹਾ ਮੈਂ, ਤੇ ਜ਼ਿਲ੍ਹਾ ਪ੍ਰੀਸ਼ਦ ਖੜੇ ਉਹ ਵੀ ਤਾਂ ਖੜੇ ਹੀ ਨੇ, ਕਾਗਜ਼ ਉਹਨਾਂ ਦੇ ਵੀ ਐਕਸੈਪਟ ਹੋਏ ਨੇ, ਕਿੱਥੇ ਦੁਰਉਪਯੋਗ ਹੋ ਗਿਆ? ਇਹ ਸਿਰਫ ਇੱਕ ਕਹਿਣਾ ਹੁੰਦਾ ਬਿਆਨ ਦੇ ਕੇ ਆਪਣੀ ਹਾਰ ਨੂੰ ਉਹ ਕਿਤੇ ਕਿਸੇ ਹੋਰ ਪਾਸੇ ਡਾਈਵਰਟ ਕਰਦੇ। ਸੋ ਜਦੋਂ ਹੁਣ ਤੁਸੀਂ ਗੈਂਗਸਟਰਾਂ ਦੀ ਪੁਸ਼ਤ ਪਨਾਹੀ ਕਰੋਗੇ, ਜਦੋਂ ਤੁਸੀਂ ਪਿਸਤੌਲਾਂ ਤੇ ਨੋਕ ਤੇ ਵੋਟਾਂ ਮੰਗੋਗੇ, ਫਿਰ ਤਾਂ ਜਿਹੜਾ ਪ੍ਰਸ਼ਾਸਨ ਨੂੰ ਕੁਛ ਤਾਂ ਕਰਨਾ ਹੀ ਪਊਗਾ ਨਾ। ਫਿਰ ਫਿਰ ਇਸ ਇਹ ਥੋੜ੍ਹੀ ਹੈ ਕਿ ਤੁਸੀਂ ਮਤਲਬ ਗੈਂਗਸਟਰਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦੇ ਕੇ ਉਹ ਤੋਂ ਬਾਅਦ ਕਹੋ ਕਿ ਔਰ ਲੋਕਾਂ ਨੂੰ ਫੋਨ ਕਰਕੇ ਧਮਕਾਓ ਤੇ ਉਹ ਤੋਂ ਬਾਅਦ ਕਹੋ ਕਿ ਅਮਨ ਸ਼ਾਂਤੀ ਨਹੀਂ ਹੈਗੀ ਜੀ, ਆਹ ਨਹੀਂ ਹੈਗਾ ਜੀ, ਉਹ ਨਹੀਂ। ਸੋ ਇਹ ਸਾਰੇ ਇਹਨਾਂ ਦੇ ਬਹਾਨੇਬਾਜ਼ੀ ਹੈ। ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਸ਼ਾਂਤੀ ਨਾਲ ਵੋਟਾਂ ਚੱਲ ਰਹੀਆਂ ਪੰਜਾਬ 'ਚ। ਮੇਰੇ ਕੋਲੇ ਹਰ ਮਿੰਟ ਮਿੰਟ ਦੀ ਅਪਡੇਟ ਆ ਰਹੀ ਹੈ, ਡੀਜੀਪੀ ਸਾਹਿਬ ਵੱਲੋਂ ਵੀ, ਇਲੈਕਸ਼ਨ ਕਮਿਸ਼ਨ ਵੱਲੋਂ ਵੀ ਮੈਂ ਪੁੱਛ ਰਿਹਾ, ਤੇ ਬਿਲਕੁਲ ਸਹੀ ਸਲਾਮਤ ਚੱਲ ਰਿਹਾ। ਔਰ ਹਜੇ ਚਾਰ ਵਜੇ ਤੱਕ ਵੋਟਾਂ ਨੇ, ਚਾਰ ਵਜੇ ਤੱਕ ਜਿਹੜੇ ਲਾਈਨ 'ਚ ਲੱਗ ਗਏ ਉਹਨਾਂ ਦੀਆਂ ਵੋਟਾਂ ਪੈਣਗੀਆਂ। ਇਹ ਨਾ ਸਮਝਿਆ ਜਾਵੇ ਕਿ ਚਾਰ ਵਜੇ ਤੋਂ ਬਾਅਦ ਵੋਟਾਂ ਹੀ ਪੈਣੀਆਂ ਬੰਦ ਹੋ ਜਾਣਗੀਆਂ। ਜਿਹੜੇ ਲਾਈਨ 'ਚ ਲੱਗ ਗਏ ਬੂਥ ਦੀ 'ਚ ਸਟੇਸ਼ਨ ਤੇ, ਪੋਲਿੰਗ ਸਟੇਸ਼ਨ ਤੇ ਪਹੁੰਚ ਗਏ, ਉਹਨਾਂ ਦੀਆਂ ਵੋਟਾਂ ਪੈਣਗੀਆਂ। ਜੇ ਕੋਈ ਇੱਧਰ ਉੱਧਰ ਜਾਂ ਕੋਈ ਆਪਣੇ ਕੰਮਾਂ ਕਾਰਾਂ ਤੇ ਗਏ ਹੋਏ ਨੇ, ਚਾਰ ਵਜੇ ਤੋਂ ਪਹਿਲਾਂ ਆ ਕੇ ਜੇ ਲਾਈਨ 'ਚ ਲੱਗ ਜਾਣਗੇ ਤਾਂ ਉਹਨਾਂ ਦੀਆਂ ਵੋਟਾਂ
ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਵੋਟਾਂ ਨੂੰ ਕਿੰਨੀ ਕੁ ਅਹਿਮੀਅਤ ਸਮਝਦੇ ਨੇ, ਕਿਉਂਕਿ ਸਰਪੰਚੀ ਨੂੰ ਵੱਧ ਅਹਿਮੀਅਤ ਦਿੱਤੀ ਜਾਂਦੀ ਹੈ?
ਨਹੀਂ। ਦੇਖੋ ਇਹ ਵੀ ਇਹ ਵੀ ਇੱਕ ਪੜਾਅ ਹੈ ਲੋਕਤੰਤਰ ਦਾ, ਇਹ ਵੀ ਇੱਕ ਲੇਅਰ ਹੈ, ਸਰਪੰਚੀ ਤੋਂ ਉੱਪਰ ਇਹ ਹੋ ਜਾਂਦੀ ਹੈ। ਤੇ ਬੜੀਆਂ ਗ੍ਰਾਂਟਾਂ, ਬੜੇ ਪਿੰਡਾਂ ਦੇ ਜਿਹੜੇ ਸੁਧਾਰ ਦੇ ਕੰਮ ਜਿਹੜੇ ਨੇ ਉਹ ਜ਼ਿਲ੍ਹਾ ਪ੍ਰੀਸ਼ਦ ਚੋਂ ਆਉਂਦੇ ਨੇ ਜਾਂ ਬਲਾਕ ਸੰਮਤੀ ਚੋਂ ਆਉਂਦੇ ਨੇ। ਤੇ ਖਾਸ ਤੌਰ ਤੇ ਨੌਜਵਾਨ ਜਾਂ ਜਿਹੜੇ ਖੜ੍ਹੇ ਨੇ ਵੋਟਾਂ 'ਚ, ਉਹਨਾਂ ਲਈ ਇੱਕ ਪੋਲੀਟੀਕਲ ਕਰੀਅਰ ਆਪਦੇ ਜੇ ਬਣਾਉਣੇ ਨੇ ਉਹਨਾਂ ਨੂੰ, ਤਾਂ ਇਹ ਵੋਟਾਂ ਬਹੁਤ ਵੱਡਾ ਇੱਕ ਪੌੜੀ ਦਾ ਕੰਮ ਕਰਦੀਆਂ ਨੇ। ਅੱਗੇ ਜਾ ਕੇ ਉਹ ਉਸ ਤੋਂ ਅਗਲੀ ਸਟੇਜ 'ਤੇ ਜਾਣਗੇ, ਹੈ ਨਾ। ਸੋ ਇਹ ਸਮਝ ਲਓ ਵੀ ਰਾਜਨੀਤਿਕ ਸਾਡੇ ਢਾਂਚੇ ਲਈ ਵੀ ਜਿਹੜਾ, ਜਿਵੇਂ ਆਪਾਂ ਕਹਿੰਦੇ ਹਾਂ ਕਿ ਜਿਹੜੇ ਕਾਲਜ ਨੇ ਉਹਨਾਂ ਦੇ ਬੱਚੇ ਸਟੂ ਜਿਹੜੇ ਨੇ ਉਹ ਸਕੂਲਾਂ 'ਚੋਂ ਆਉਂਦੇ ਨੇ, ਯੂਨੀਵਰਸਿਟੀਆਂ ਦੇ ਬੱਚੇ ਕਾਲਜਾਂ 'ਚੋਂ ਆਉਂਦੇ ਨੇ। ਸੋ ਇਸ ਕਰਕੇ ਇਹ ਇੱਕ ਅਗਲੀ ਪੀੜ੍ਹੀ ਜਿਹੜੀ ਰਾਜਨੀਤੀ ਵਾਲੀ ਹੈ ਉਹਦੇ ਵਾਸਤੇ ਵੀ ਇੱਕ ਵਧੀਆ ਮੌਕਾ ਹੈ ਕਿ ਚੰਗੇ ਯੰਗ ਮੁੰਡੇ ਸਿਆਣੇ ਪੜ੍ਹੇ ਲਿਖੇ ਆਉਣ।
ਸਰ, ਪੰਜਾਬ ਦੇ ਪਾਣੀ ਵਿੱਚ ਪੰਜਾਬ ਦੇ ਪਾਣੀ ਵਿੱਚ ਯੂਰੇਨੀਅਮ ਸਭ ਤੋਂ ਵੱਧ ਪਾਇਆ ਗਿਆ ਹੈ।
ਇਹ ਤਾਂ ਬਹੁਤ ਚਿਰ ਪਹਿਲਾਂ ਤੋਂ ਅਸੀਂ, ਮੈਂ ਤਾਂ ਜਦੋਂ ਕਲਾਕਾਰ ਵੀ ਨਹੀਂ ਸੀਗਾ, ਮਤਲਬ ਮੈਂ ਰਾਜਨੀਤੀ 'ਚ ਨਹੀਂ ਸੀਗਾ, ਕਲਾਕਾਰ ਤੌਰ 'ਤੇ ਮੈਂ ਫਾਜ਼ਿਲਕਾ ਦੇ ਪਿੰਡਾਂ ਜਾਂਦਾ ਸੀਗਾ। ਅਸੀਂ ਇਹਦੇ ਬਾਰੇ ਮਾਮਲਾ ਉਠਾ ਰਹੇ ਹਾਂ ਜਲ ਸ਼ਕਤੀ ਮੰਤਰੀ ਕੋਲੇ। ਪਹਿਲਾਂ ਸ਼ੇਖਾਵਤ ਸਾਹਿਬ ਸੀ, ਹੁਣ ਹੋਰ ਮੇਰੇ ਖਿਆਲ 'ਚ ਸੀ ਆਰ ਪਾਟਿਲ ਹੈ। ਅਤੇ ਪਾਣੀਆਂ ਦੇ ਮੁੱਦੇ 'ਤੇ ਤਾਂ ਪੰਜਾਬ ਪਹਿਲਾਂ ਹੀ, ਮੈਂ ਤਾਂ ਇਹ ਗੱਲ ਨਾਰਥ ਜ਼ੋਨ ਕੌਂਸਲ 'ਚ ਕਹਿ ਕੇ ਆਇਆ ਕਿ ਨਾ ਸਾਡਾ ਥੱਲੇ ਵਾਲਾ ਪਾਣੀ ਜਿਹੜਾ ਉਹ ਪੀਣ ਯੋਗ ਰਿਹਾ, ਨਾ ਸਾਡਾ ਉੱਪਰ ਵਾਲਾ ਦਰਿਆਵਾਂ ਦਾ ਪਾਣੀ ਉਹ ਵੀ ਕਾਲੇ ਰੰਗ ਦਾ ਜਿਹੜਾ ਹੋ ਗਿਆ, ਅਤੇ ਉਹਦੇ ਵਾਸਤੇ ਸਾਨੂੰ ਬੁੱਢਾ ਨਾਲਾ ਜਾਂ ਹੋਰ ਕੋਈ ਫੰਡ ਨਹੀਂ ਦਿੰਦਾ, ਆ ਕੇ ਦੇਖ ਜਾਂਦੇ ਆ ਸੈਂਟਰ ਵਾਲੇ, ਦੇਖ ਕੇ ਚਲੇ ਜਾਂਦੇ ਆ। ਸੋ ਅਸੀਂ ਤਾਂ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੇ ਵਚਨ ਨੂੰ ਜਿਹੜਾ ਪੂਰਾ ਕਰਨ ਦੇ ਵਚਨਬੱਧ ਹਾਂ ਖੁਦ।
ਸਰ, ਪਨੀਰ ਦੇ ਵਿੱਚ ਵੀ ਫਿਫਟੀ ਪਰਸੈਂਟ ਦੇ ਨੀਅਰ ਅਬਾਊਟ ਅਡਲਟਰੇਸ਼ਨ ਆਈ ਹੈ, ਮਤਲਬ ਸੈਂਪਲ
ਇਹ ਇਕੱਲੇ ਪੰਜਾਬ ਦਾ ਨਹੀਂ ਜੀ, ਤੁਸੀਂ ਯੂਪੀ ਵਾਲੇ ਪਾਸੇ ਜਾ ਕੇ ਖੂਨ ਵੀ ਨਕਲੀ ਹੈ, ਖੂਨ ਬਲੱਡ ਬੈਂਕ 'ਚ ਖੂਨ ਨਕਲੀ ਹੈ।
ਮਤਲਬ ਪੰਜਾਬ
ਸੋ ਇਸ ਕਰਕੇ ਇਹ ਆਪਾਂ ਨੂੰ ਥੋੜ੍ਹਾ ਜਿਹਾ ਸੋਸ਼ਲੀ ਇਹ ਵੀ ਸੋਚਣਾ ਪਊਗਾ ਕਿ ਜਿਹੜੇ ਪਨੀਰ ਨਕਲੀ, ਖੋਆ ਨਕਲੀ ਜਾਂ ਫਿਰ ਖੂਨ ਨਕਲੀ ਜਾਂ ਕੋਈ ਮਿਰਚਾਂ 'ਚ ਜਿਹੜਾ ਇੱਟਾਂ ਦਾ ਸ਼ੋਰਾ ਫਲਾਨੇ 'ਚ ਆਹ ਆਹ ਮਿਕਸ ਕਰਦੇ ਆ, ਕਿਤੇ ਨਾ ਕਿਤੇ ਜਾ ਕੇ ਫਿਰ ਤੁਹਾਡੇ ਘਰੇ ਵੀ ਆਊਗਾ ਉਹ। ਸੋ ਇਸ ਕਰਕੇ ਇਕੱਲਾ ਪੈਸੇ ਕਮਾਉਣਾ ਹੀ ਇੱਥੇ ਮਕਸਦ ਨਹੀਂ ਹੋਣਾ ਚਾਹੀਦਾ ਜਾਂ ਪ੍ਰੋਫਿਟ ਲੈਣਾ ਹੀ ਮਕਸਦ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਜਿਹੜੇ ਮੁਹੱਲੇ 'ਚ ਰਹਿੰਦੇ ਹੋ ਜਾਂ ਜਿਹੜੇ ਪਿੰਡ 'ਚ ਰਹਿੰਦੇ ਹੋ, ਉਹਦੇ ਆਲੇ ਦੁਆਲੇ ਗੁਆਂਢ ਦੀ ਵੀ ਖੈਰ ਮਨਾਓ। ਲੱਗੀ ਜੇ ਤੇਰੇ ਕਲੇਜੇ ਅਜੇ ਛੁਰੀ ਨਹੀਂ ਹੈ, ਇਹ ਨਾ ਸਮਝੀ ਕਿ ਸ਼ਹਿਰ ਦੀ ਹਾਲਤ ਬੁਰੀ ਨਹੀਂ ਹੈ। ਸੋ ਜੇ ਆਲਾ ਦੁਆਲਾ ਸਾਰਾ ਸਾਫ਼ ਰਹੂਗਾ, ਸ਼ੁੱਧ ਖਾਣਗੇ ਲੋਕ, ਸਮਾਜ ਤਰੱਕੀ ਕਰੂਗਾ, ਤਾਂ ਹੀ ਉਹਨਾਂ ਦਾ ਘਰ ਵੀ ਤਾਂ ਸਮਾਜ ਦੇ ਵਿੱਚ ਹੀ ਹੈ।
ਇਹ ਪੰਜਾਬ ਦੇ ਆਉਣ ਵਾਲੇ ਭਵਿੱਖ ਲਈ ਚੰਗੀਆਂ ਨਹੀਂ ਹੈ। ਪੰਜਾਬ ਦੇ ਵਿੱਚ ਅਮਨ ਸ਼ਾਂਤੀ, ਪੰਜਾਬ ਦੇ ਵਿੱਚ ਅਮਨ ਸ਼ਾਂਤੀ ਨੂੰ ਖਤਮ ਕਰਨ ਵਾਸਤੇ ਜਿਹੜੀ ਗੁੰਡਾਗਰਦੀ ਚੱਲ ਰਹੀ ਹੈ, ਇਹ ਬਿਲਕੁਲ ਗਲਤ ਹੈ। ਪੰਜਾਬ ਇਸ ਤਰ੍ਹਾਂ ਕਦੇ ਨਹੀਂ, ਪੰਜਾਬ ਨੂੰ ਗਲਤ ਰਸਤਿਆਂ ਤੇ ਨਾ ਤੋਰੋ। ਜਿਹੜੇ ਲੋਕਾਂ ਨੂੰ ਤੁਸੀਂ ਅੱਜ ਪਿੰਡਾਂ 'ਚ ਲੜਾ ਰਹੇ ਹੈ, ਉਹਦੇ ਨਾਲ ਸਾਡੇ ਆਉਣ ਦੇ ਪਿੰਡਾਂ ਦੇ ਵਿੱਚ ਆਪਸੀ ਭਾਈਚਾਰੇ ਤੇ ਫਰਕ ਪੈ ਰਿਹਾ। ਵੋਟਾਂ ਕਰਕੇ ਲੜਾਈਆਂ ਨਹੀਂ ਹੋਈਆਂ ਪੰਜਾਬ ਦੇ ਵਿੱਚ, ਲੇਕਿਨ ਤੁਸੀਂ ਇਹ ਜਿਹੜੀ ਪਰੰਪਰਾ ਪਾ ਰਹੇ ਹੈ, ਹਰ ਬੰਦਾ ਪੰਜਾਹ ਪੰਜਾਹ ਗੁੰਡੇ ਲੈ ਕੇ ਪਿੰਡ ਘੇਰ ਰਿਹਾ। ਇਹ ਜਿਹੜਾ ਪਰੰਪਰਾ ਇਹ ਬਿਲਕੁਲ ਗਲਤ ਹੈ। ਇਹ ਪੰਜਾਬ ਨੂੰ ਬਰਬਾਦ ਕਰਨ ਵਾਲੀ ਹੈ, ਪੰਜਾਬ ਨੂੰ ਗਲਤ ਰਾਹ ਤੇ ਤੋਰਨ ਵਾਲੀ ਹੈ। ਇਹ ਜਿਹੜਾ ਤੁਸੀਂ ਦਿੱਲੀ ਤੇ ਸਿਸੋਦੀਆ, ਕੇਜਰੀਵਾਲ, ਸਾਮ ਦੇ ਵੇਦ ਪਰ ਦੰਡ ਭੇਦ ਦਾ ਜਿਹੜਾ ਇਹ ਤੁਹਾਡਾ ਸਿਸਟਮ ਹੈ, ਲੜਾਈ ਝਗੜੀ, ਸੱਚ ਝੂਠ, ਇਹ ਤੁਸੀਂ ਬਿਲਕੁਲ ਗਲਤ ਕਰ ਰਹੇ ਪੰਜਾਬ ਵਾਸਤੇ। ਪੰਜਾਬ ਤੁਹਾਨੂੰ ਕਦੇ ਮਾਫ ਨਹੀਂ ਕਰੇਗਾ ਇਸ ਜਿਹੜਾ ਤੁਸੀਂ ਆਹ ਕੁਛ ਕਰਿਆ ਤੇ ਜਿਹੜਾ ਤੁਸੀਂ ਅੱਜ ਨੰਗਾ ਨਾਚ ਤੁਸੀਂ ਕਰ ਰਹੇ ਆ ਸਾਰੇ ਪੰਜਾਬ ਦੇ ਵਿੱਚ, ਜਿਹੜਾ ਸ਼ੜਯੰਤਰ ਤੁਸੀਂ ਰਚ ਰਹੇ ਹੋ, ਜਿਹੜਾ ਤੁਸੀਂ ਸੱਚ ਝੂਠ ਲੜਾਈ ਝਗੜੇ ਕਰ ਰਹੇ ਹੋ, ਤੁਹਾਨੂੰ ਕਦੇ ਮਾਫ ਨਹੀਂ ਕੀਤਾ ਜਾਏਗਾ।
ਅੱਛਾ, ਕੀ ਲੱਗਦਾ ਹੈ ਅਜਿਹੀਆਂ ਫਿਰ ਚੋਣਾਂ ਦੇ ਕੀ ਮਾਇਨੇ ਕੀ ਬਚਦੇ ਨੇ ਫਿਰ ਜਦੋਂ ਅਜਿਹੇ ਹੀ ਹਾਲਾਤ ਹੋਣ?
ਕੋਈ ਮਾਇਨੇ ਨਹੀਂ ਹੈ ਚੋਣਾਂ ਦੇ ਇਹਨਾਂ ਤੇ, ਲੇਕਿਨ ਫਿਰ ਵੀ ਅਸੀਂ ਆਖਰੀ ਸਮੇਂ ਤੱਕ ਪੂਰੀ ਲੜਾਈ ਦੇਣੀ ਹੈ, ਅਸੀਂ ਆਖਰ ਤੱਕ ਜਿੱਤਣਾ ਹੈ। ਇਹਨਾਂ ਨੇ ਪਿੰਡਾਂ ਦੇ ਲੋਕਾਂ ਨੂੰ ਵੋਟਾਂ ਪਾਉਣ ਤੇ ਘਰਾਂ 'ਚ ਰੋਕਿਆ ਹੋਇਆ, ਜਿਹੜੇ ਕਾਂਗਰਸੀ ਜਾਂ ਆਪੋਜੀਸ਼ਨ ਵੋਟਰ ਹੈ, ਇਹ ਸਿਰਫ ਉਹਨਾਂ ਨੂੰ ਆਉਣ ਦੇ ਰਹੇ ਆ ਉੱਥੇ ਤੱਕ। ਅਜੇ ਤੱਕ ਵੀਹ ਪਰਸੈਂਟ ਪੋਲਿੰਗ ਹੋਈ ਹੈ ਜਾਂ ਪੱਚੀ ਪਰਸੈਂਟ ਹੋਈ ਹੈ, ਜਦ ਕਿ ਹੁਣ ਤੱਕ ਚਾਲੀ ਪਰਸੈਂਟ ਪੋਲਿੰਗ ਹੋ ਜਾਣੀ ਚਾਹੀਦੀ ਸੀ। ਪਿੰਡਾਂ 'ਚੋਂ ਲੋਕਾਂ ਨੂੰ ਆਉਣ ਨਹੀਂ ਦੇ ਰਹੇ।
ਸੀਐਮ Bhagwant Mann ਨੇ ਤੁਹਾਡੇ ਤੋਂ ਜਦੋਂ ਤੁਸੀਂ ਖਦਸ਼ਾ ਜਤਾਇਆ ਸੀ ਤਾਂ ਉਹਨਾਂ ਨੇ ਕਿਹਾ ਸੀ ਵੀ ਇਹ ਤਾਂ ਹਾਰ ਜਿਹੜੀ ਹੈ ਦਿਖ ਰਹੀ ਹੈ ਇਸ ਕਰਕੇ।
ਉਹ ਐਸੀ ਹਾਰ ਨਹੀਂ ਕਬੂਲ ਕਰ ਰਹੇ ਜਿਹੜਾ Bhagwant Mann ਜੀ ਕਹਿ ਰਹੇ। Bhagwant Mann ਜੀ, ਤੁਹਾਨੂੰ ਗਲਤ ਫਹਿਮੀ ਹੋ ਗਈ, ਇਹ ਹਾਰ ਨਹੀਂ ਹੈ। ਮੈਂ ਉਜਾਗਰ ਕਰ ਰਿਹਾ ਤੁਹਾਡੇ ਘੁਟਾਲੇ, ਮੈਂ ਉਜਾਗਰ ਕਰ ਰਿਹਾ ਤੁਹਾਡਾ ਜਿਹੜਾ ਤੁਹਾਡਾ ਸਿਸੋਦੀਆ ਜੀ ਜਿਹੜਾ ਕਹਿ ਰਹੇ ਨਾ ਕਿ ਹਰ ਹੀਲਾ ਅਪਣਾ ਕੇ ਹਰ ਤਰੀਕੇ ਦੇ ਨਾਲ ਅਸੀਂ ਇਲੈਕਸ਼ਨ ਲੁੱਟਣਾ, ਮੈਂ ਉਹਨਾਂ ਤੁਹਾਡੇ ਘੁਟਾਲਿਆਂ ਨੂੰ, ਉਹਨਾਂ ਤੁਹਾਡੇ ਸ਼ੜਯੰਤਰਾਂ ਨੂੰ ਉਜਾਗਰ ਕਰ ਰਿਹਾ। ਅਸੀਂ ਲੜਨੇ ਵਾਲੇ ਲੜਾਂਗੇ। ਪਾਰਟੀਆਂ ਸਾਡੀਆਂ, ਪੰਜਾਬ ਸਾਡਾ ਕਦੇ ਵੀ ਯਾਰ ਅਬਦਾਲੀਆਂ ਤੋਂ ਨਹੀਂ ਹਾਰਿਆ, ਅਬਦਾਲੀਆਂ ਤੋਂ ਨਹੀਂ ਝੁਕੇ ਅਸੀਂ, ਤਾਂ ਪੰਜਾਬ ਤੁਹਾਡੇ ਦਿੱਲੀ ਵਾਲਿਆਂ ਮੂਹਰੇ ਤੇ ਤੁਹਾਡੇ ਮੂਹਰੇ ਕਿਵੇਂ ਗੋਡੇ ਟੇਕੇਗਾ? ਪੰਜਾਬ ਲੜੇਗਾ, ਸੰਘਰਸ਼ ਕਰੇਗਾ ਤੇ ਇਸ ਸੰਘਰਸ਼ ਚੋਂ ਉੱਭਰੇਗਾ ਤੇ ਅਸੀਂ ਤੁਹਾਨੂੰ ਭਜਾਵਾਂਗੇ।